ਆਇਆ ਗੁਰੂ ਰਾਮਦਾਸ ਤੂੰ ਅਕਾਲ ਪੁਰਖ ਦਾ ਸਰੂਪ ਐ ਤੈਨੂੰ ਸਾਰਿਆਂ ਤੋਂ ਉੱਚਾ ਮੁਰਸ਼ਦ ਅਕਾਲ ਪੁਰਖ ਨੇ ਆਪ ਚੁਣਿਆ ਐ ਤੇਰੇ ਤੇ ਅਕਾਲ ਪੁਰਖ ਵਿੱਚ ਕੋਈ ਫਰਕ ਨਹੀਂ ਐ ਸਾਰੇ ਤੇਰੇ ਹੀ ਦਾਸ ਨੇ ਸਭ ਰਹਿਬਰਾਂ ਮਹਾਪੁਰਸ਼ਾਂ ਤੋਂ ਤੂੰ ਵਦਾ ਐ ਤੇਰੇ ਚਰਨੀ ਜਿਹੜਾ ਲੱਗੇਗਾ ਮੁਕਤੀ ਪਾਵੇਗਾ ਤਾਂ ਹੀ ਤੇ ਬਾਣੀ ਕਹਿੰਦੀ ਐ ਤਨ ਤਨ ਰਾਮਦਾਸ ਗੁਰ ਜਿਨ ਸਿਰਿਆ ਤਿਨੈ ਸਵਾਰਿਆ ਪੂਰੀ ਹੋਈ ਕਰਾਮਾਤ ਆਪ ਸਿਰਜਣਹਾਰ ਧਾਰਿਆ ਬਾਣੀ ਇਹ ਗੱਲ ਸਮਝਾਉਂਦੀ ਹੈ ਜੋ ਕੁਝ ਵੀ ਚਾਹੀਦਾ ਗੁਰੂ ਰਾਮਦਾਸ ਬਖਸ਼ਣ ਵਾਲੇ ਬਖਸ਼ਿੰਦ ਨੇ ਗੁਰੂ ਰਾਮਦਾਸ ਸਾਹਿਬ ਸੱਚੇ ਬਾਦਸ਼ਾਹ ਅਨੰਤ ਬੇਅੰਤ ਤਾਕਤਾਂ ਦੇ ਮਾਲਕ ਨੇ ਵਾਰਸ ਨੇ ਕਹਿੰਦੇ ਗੁਰੂ ਰਾਮਦਾਸ ਇਸ ਲੋਕ ਵਿੱਚ ਵੀ ਦੁੱਖਾਂ ਤੋਂ ਨਜ਼ਾਤ ਦਵਾਵੇਗਾ ਤੇ ਜਿਹੜੇ ਪਰਲੋਕ ਦੇ ਦੁੱਖ ਨੇ ਜੋ ਜਮਾਂ ਦੀ ਮਾਰ ਹੈ ਉਥੋਂ ਵੀ ਗੁਰੂ ਰਾਮਦਾਸ ਨਜ਼ਾਤ ਦਵਾ ਦਿੰਦਾ ਹੈ ਇਹ ਤਨ ਗੁਰੂ ਰਾਮਦਾਸ ਦੀਆਂ ਬਰਕਤਾਂ ਨੇ ਗੁਰੂ ਰਾਮਦਾਸ ਅੱਜ ਵੀ ਬੈਠਾ ਹੈ ਅੱਜ ਵੀ ਕੋਈ ਸੋਮਾ ਬਣ ਕੇ ਜਾਏ ਗੁਰੂ ਅੰਦਰੋਂ ਵੀ ਸ਼ਾਹ ਬਣਾ ਦਿੰਦਾ ਹੈ ਤੇ ਬਾਹਰੋਂ ਵੀ ਬਣਾ ਦਿੰਦਾ